लेकिन ये साला कर क्या रहा है यहाँ पे?
ਹਾਂਜੀ ਹਾਂਜੀ, ਐਕਸਕਿਊਜ਼ ਮੈਡਮ, ਹੈਲੋ।
ਹਾਂਜੀ।
ਮੈਡਮ, ਮੈਂ ਇੱਕ ਜਾਦੂਗਰ ਹਾਂ ਜੀ ਤੇ ਮੈਂ ਨਾ ਤੁਹਾਨੂੰ ਜਾਦੂ ਕਰਕੇ ਦਿਖਾਉਣਾ ਚਾਹੁੰਦਾ ਜੀ।
ਨਹੀਂ, ਆਪਦਾ ਕੰਮ ਕਰੋ।
ਮੈਡਮ ਪਲੀਜ਼ ਦੇਖ ਲਓ ਜੀ, ਹਨਾ, ਸਾਡੇ ਗਰੀਬ ਬੰਦੇ ਦਾ ਭਲਾ ਹੋ ਜਾਊਗਾ, ਨਾਲੇ ਰੀਲ ਬਣ ਜੂਗੀ ਸਾਡੀ ਜੀ, ਹਨਾ।
ਠੀਕ ਹੈ।
ਹਾਂਜੀ ਮੈਡਮ, ਮੈਂ ਨਾ ਬਿਨਾਂ ਦੇਖੇ ਦੱਸ ਸਕਦਾ ਤੁਹਾਡੇ ਕੋਲ ਕਿਹੜਾ ਫੋਨ ਆ ਤੇ ਤੁਹਾਡੀ ਜੇਬ 'ਚ ਕਿੰਨੇ ਰੁਪਈਏ ਨੇ।
ਅੱਛਾ।
ਹਾਂਜੀ।
ਜੇ ਨਾ ਦੱਸ ਸਕਿਆ ਫਿਰ?
ਜੇ ਨਾ ਦੱਸ ਸਕਿਆ ਤਾਂ ਮੈਂ ਹਜ਼ਾਰ ਰੁਪਏ ਤੁਹਾਨੂੰ ਆਪਣੇ ਵੱਲੋਂ ਦਊਂਗਾ ਜੀ।
ਠੀਕ ਹੈ।
ਅਹ, ਤੁਹਾਡੇ ਕੋਲੇ ਨਾ ਇਸ ਟਾਈਮ ਪੰਜ ਸੌ ਰੁਪਈਆ ਵਾ ਤੇ ਵੀਵੋ ਦਾ ਫੋਨ ਆ।
ਝੂਠ ਮਾਰਦਾ ਆ, ਮੇਰੇ ਕੋਲ ਐਪਲ ਦਾ ਫੋਨ ਹੈ ਤੇ ਪੰਜ ਹਜ਼ਾਰ ਰੁਪਇਆ ਕੈਸ਼ ਹੈ।
ਓਹੋ, ਜਿੱਤ ਗਏ ਮੈਡਮ ਤੁਸੀਂ, ਆ ਲਓ ਹਜ਼ਾਰ ਰੁਪਈਆ ਹੈ, ਫੜਾ ਦਿਓ ਹੁਣ, ਕੋਈ ਗੱਲ ਨਹੀਂ। ਕਿੱਦਾਂ ਲੱਗਾ ਜਾਦੂ?
ਬਹੁਤ ਵਧੀਆ ਸੀ।
ਬਣ ਗਈ ਰੀਲ? ਬਣ ਗਈ। ਚੱਲ ਚੱਲੀਏ ਫਿਰ, ਸਤਿ ਸ਼੍ਰੀ ਅਕਾਲ ਜੀ। ਹੈਂ।
बड़े खतरनाक लोग हैं।
ਚੱਲ ਕਿਸੇ ਹੋਰ ਨੂੰ ਵੀ ਜਾ ਕੇ ਜਾਦੂ ਦਿਖਾਉਣਾ ਫਿਰ।
ਆਹੋ, ਇਦਾਂ ਹੀ ਆ।
ਮੇਰਾ ਫੋਨ, ਮੇਰੇ ਪੈਸੇ।
बड़ा हरामी हो बेटा।